ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ Katharang ਪੁਸਤਕ ਵਿੱਚ ਰਚਿਤ ਕਹਾਣੀ Phet vali gall ਦਾ ਸਾਰ ਸੁਣਾ ਰਹੀ ਹਾਂ। ਜੈਲਦਾਰਾਂ ਦੀ ਕੁੜੀ ਹਰਪ੍ਰਕਾਸ਼ ਗਲੀ ਦੇ ਵਿੱਚੋਂ ਲੰਘ ਰਹੀ ਸੀ ਤੇ ਉਧਰੋਂ ਵਿਰਕਾਂ ਦਾ ਮੁੰਡਾ ਪਰਮਿੰਦਰ ਜਾ ਰਿਹਾ ਸੀ, ਤਾਂ ਉਸ ਕੁੜੀ ਨੇ ਥੋੜਾ ਜਿਹਾ ਉਸ ਮੁੰਡੇ ਵੱਲ ਵੇਖ ਕੇ ਮੁਸਕਰਾਇਆ। ਮੋੜ ਉੱਤੇ ਲੰਘਦੇ ਬਾਰੀਆਂ ਦੇ ਤਿਰਕੂ ਨੇ ਉਸ ਨੂੰ ਟੇਢੀ ਅੱਖ ਨਾਲ ਵੇਖ ਲਿਆ। ਉਹ ਮੁਸਕਰਾਉਂਦਾ ਹੋਇਆ ਆਇਆ ਤੇ ਉੱਥੇ ਆਪਣੇ ਜਿਗਰੀ ਦੋਸਤ ਸੁੱਚੇ ਲੋਹਾਰ ਨੂੰ ਇਹ ਗੱਲ ਦੱਸ ਕੇ ਤਾਕੀਦ ਕੀਤੀ ਕਿ ਗੱਲ ਉਸ ਤੋਂ ਬਾਹਰ ਨਾ ਜਾਵੇ। ਪਰ ਸੁੱਚੇ ਲੋਹਾਰ ਦੀ ਰਾਮ ਸਿੰਘ ਫੌਜੀ ਨਾਲ ਖਾਣ ਪੀਣ ਦੀ ਸਾਂਝ ਸੀ। ਉਸਨੇ ਉਸਦੇ ਕੰਨ ਵਿੱਚ ਫੂਕ ਮਾਰੀ ਤੇ ਪੱਕੀ ਤਾਕੀਦ ਕੀਤੀ ਕਿ ਇਹ ਗੱਲ ਉਸ ਕੋਲ ਹੀ ਰਹੇ। ਰਾਮ ਸਿੰਘ ਫੌਜੀ ਨੇ ਰਾਤੀ ਸੌਣ ਲੱਗਿਆਂ ਇਹ ਗੱਲ ਆਪਣੀ ਪਤਨੀ ਹਰਭਜਨੋ ਨੂੰ ਦੱਸਦਿਆਂ ਕਿਹਾ ਕਿ ਇਸ ਗੱਲ ਦਾ ਪਤਾ ਕਿਸੇ ਹੋਰ ਨੂੰ ਨਹੀਂ ਲੱਗਣਾ ਚਾਹੀਦਾ। ਹਰਭਜਨੋ ਨੇ ਥੋੜਾ ਜਿਹਾ ਵਿਅੰਗ ਨਾਲ ਮੁਸਕਰਾਉਂਦਿਆਂ ਕਿਹਾ ਕਿ ਉਹ ਆਪਣੇ ਪਿੰਡ ਦੀਆਂ ਕੁੜੀਆਂ ਨੂੰ ਵੇਖ ਲਵੇ, ਜੇ ਕਿਤੇ ਨੂੰਹ ਕਿਸੇ ਦੇ ਕੋਲੋਂ ਥੋੜੀ ਜਿਹੀ ਗੁਲਾਮੀ ਹੋ ਜਾਵੇ ਤਾਂ ਸਾਰੇ ਪਿੰਡ ਦੇ ਲੋਕ ਉਸਦੇ ਪੇਕਿਆਂ ਤੱਕ ਪਹੁੰਚ ਜਾਂਦੇ ਨੇ। ਹਰਭਜਨੋ ਨੇ ਉਸ ਨਾਲ ਇਕਰਾਰ ਕੀਤਾ ਕਿ ਉਹ ਕਿਸੇ ਨਾਲ ਵੀ ਇਹ ਗੱਲ ਨਹੀਂ ਕਰੇਗੀ, ਪਰ ਸਾਰੀ ਰਾਤ ਉਸਦੇ ਦਿਲ ਨੂੰ ਲੂਹਨ ਜਿਹੀ ਲੱਗੀ ਰਹੀ। ਇਹੋ ਜਿਹੀ ਗੱਲ ਕਰਦਿਆਂ ਇੱਕ ਤਰ੍ਹਾਂ ਆਨੰਦ ਵੀ ਤਾਂ ਆਉਂਦਾ ਹੈ। ਦੂਜੇ ਦਿਨ ਉਸਨੇ ਗਤਾਵਾ ਕਰਦਿਆਂ ਪੱਠੇ ਲੈਣ ਚੱਲੇ ਚੁਬਾਰੇ ਵਾਲਿਆਂ ਦੇ ਬੰਤੂ ਨੂੰ ਆਪਣੇ ਕੋਲ ਬੁਲਾ ਲਿਆ। ਖੁੱਲੇ ਸੁਭਾਅ ਦੀ ਹੋਣ ਕਰਕੇ ਉਹ ਦਿਓਰਾਂ ਜੇਠਾਂ ਨਾਲ ਜਰਾ ਖੁੱਲੀਆਂ ਗੱਲਾਂ ਕਰ ਲੈਂਦੀ ਸੀ। ਬੰਤੂ ਨੂੰ ਜਾਪਿਆ ਕਿ ਅੱਜ ਭਾਬੀ ਜਰਾ ਦਿਆਲ ਹੈ ਤੇ ਉਸਦੇ ਕੋਲ ਜਾ ਕੇ ਉੱਲਰ ਕੇ ਖੜਾ ਹੋ ਜਾਂਦਾ ਹੈ ਤੇ ਹਰਭਜਨੋ ਜਰਾ ਗੁੱਸੇ ਦੇ ਨਾਲ ਬੋਲਦੀ ਹੈ ਤੇ ਉਹ ਕੰਬ ਕੇ ਪਿੱਛੇ ਜਿਹਾ ਹੋ ਜਾਂਦਾ ਹੈ ਤੇ ਕੱਚਾ ਹੋ ਜਾਂਦਾ ਹੈ। ਹਰਭਜਨੋ ਨੂੰ ਉਸ ਉੱਤੇ ਤਰਸ ਆਇਆ ਤੇ ਉਹ ਕਹਿਣ ਲੱਗੀ ਕਿ ਉਸਨੇ ਉਸ ਨਾਲ ਇੱਕ ਗੱਲ ਕਰਨੀ ਹੈ, ਪਰ ਉਹ ਕਿਸੇ ਹੋਰ ਨੂੰ ਅੱਗੇ ਨਾ ਦੱਸੇ। ਬੰਤੂ ਮਿੰਨਤਾਂ ਪਾਉਣ ਲੱਗਾ ਤੇ ਕਹਿਣ ਲੱਗਾ ਕਿ ਨਹੀਂ, ਇਹ ਗੱਲ ਮੈਂ ਕਿਸੇ ਨੂੰ ਵੀ ਨਹੀਂ ਦੱਸੂੰਗਾ ਤੇ ਜਿਸ ਕਰਕੇ ਤੂੰ ਮੈਨੂੰ ਛੇਤੀ ਇਹ ਗੱਲ ਦੱਸ। ਹਰਭਜਨੋ ਨੇ ਸਾਰੀ ਗੱਲ ਉਸ ਨੂੰ ਦੱਸ ਦਿੱਤੀ। ਬੰਤੂ ਕਾਹਲੀ ਕਾਹਲੀ ਚਾਚੀ ਕਿਰਪਾਲੋ ਕੋਲ ਪਹੁੰਚਿਆ। ਚਾਚੀ ਕਿਰਪਾਲੋ ਐਵੇਂ ਜਰਾ ਵੱਡੇ ਥਾਂ ਹੋਣ ਕਰਕੇ ਸਭ ਦੀ ਚਾਚੀ ਲੱਗਦੀ ਸੀ, ਪਰ ਉਹ ਚਾਚੀ ਬਣ ਕੇ ਨਹੀਂ ਸੀ ਰਹਿੰਦੀ ਤੇ ਮੁੰਡਿਆਂ ਖੁੰਡਿਆਂ ਨਾਲ ਹਰ ਤਰ੍ਹਾਂ ਦੀਆਂ ਗੱਲਾਂ ਨਿਝੱਕ ਕਰ ਲੈਂਦੀ ਸੀ। ਉਸ ਦੀ ਉਮਰ ਪੱਚੀ ਸਾਲਾਂ ਦੀ ਸੀ, ਪਰ ਉਹ ਵਿਆਹੀ ਹੋਈ ਪੰਜਾਹ ਸਾਲਾਂ ਦੇ ਵਰਿਆਮੇ ਨਾਲ ਸੀ, ਜੋ ਸਿਰੇ ਦਾ ਅਫੀਮੀ ਪੋਸਤੀ ਸੀ। ਬੰਤੂ ਨੂੰ ਉਸਨੇ ਕਿਹਾ ਕਿ ਉਸਨੇ ਉਹਦੇ ਨਾਲ ਇੱਕ ਗੱਲ ਕਰਨੀ ਹੈ, ਪਰ ਉਹ ਅਗਾਂਹ ਕਿਸੇ ਹੋਰ ਨਾਲ ਨਾ ਕਰੇ। ਚਾਚੀ ਨੇ ਕਿਹਾ ਕਿ ਉਸਦਾ ਹਾਜ਼ਮਾ ਬੜਾ ਤੇਜ਼ ਹੈ, ਤੇ ਉਹ ਸਭ ਗੱਲਾਂ ਪਚਾ ਲੈਂਦੀ ਹੈ। ਤਾਂ ਬੰਤੂ, ਤੂੰ ਦੱਸ ਮੇਰੇ ਨਾਲ ਕੀ ਗੱਲ ਕਰਨੀ ਚਾਹੁੰਦਾ ਹੈ? ਬੰਤੂ ਦੁਆਰਾ ਚਾਚੇ ਬਾਰੇ ਪੁੱਛਣ ਤੇ ਉਸਨੇ ਦੱਸਿਆ ਕਿ ਉਹ ਤਾਂ ਡੋਡੇ ਪੀ ਕੇ ਬਾਹਰ ਗਿਆ ਹੋਇਆ, ਉਹਦੀ ਕੋਈ ਚਿੰਤਾ ਨਾ ਕਰ। ਜਦੋਂ ਫਿਰ ਉਸਨੇ ਕਿਰਪਾਲੋ ਨੂੰ ਕਿਹਾ ਕਿ ਗੱਲ ਕੀਤੀ ਬੜੀ ਦੂਰ ਚਲੀ ਜਾਂਦੀ ਹੈ, ਤਾਂ ਮੈਂ ਤੈਨੂੰ ਗੱਲ ਤਾਂ ਦੱਸਣੀ ਹੈ, ਪਰ ਤੂੰ ਇਸ ਨੂੰ ਆਪਣੇ ਕੋਲ ਹੀ ਰੱਖੀਂ। ਤਾਂ ਉਸਨੇ ਬੜੇ ਨਿਹੋਰੇ ਨਾਲ ਉੱਤਰ ਦਿੱਤਾ ਕਿ ਮੈਂ ਗੱਲ ਆਪਣੇ ਕੋਲ ਹੀ ਰੱਖੂੰਗੀ। ਬੰਤੂ ਨੇ ਕਿਹਾ ਕਿ ਉਹ ਚਾਹੁੰਦਾ ਹੈ ਕਿ ਜਿੰਨਾ ਕਿਸੇ ਦਾ ਪਰਦਾ ਬਣਿਆ ਰਹੇ ਓਨਾ ਹੀ ਚੰਗਾ ਹੈ। ਕਿਰਪਾਲੋ ਨੇ ਉਸ ਨੂੰ ਬਚਨ ਦਿੱਤਾ ਤੇ ਉਸ ਦਾ ਸਿਰ ਭਾਵੇਂ ਚੱਲਿਆ ਚਲਿਆ ਜਾਵੇ, ਪਰ ਮਜਾਲ ਹੈ ਦੂਜੇ ਦੇ ਕੰਨ ਦੇ ਵਿੱਚ ਖਬਰ ਵੀ ਹੋ ਜਾਵੇ। ਇੰਨਾ ਵਿਸ਼ਵਾਸ ਵਿੱਚ ਲੈ ਕੇ ਬੰਤੂ ਨੇ ਫਿਰ ਸਾਰੀ ਗੱਲ ਦੱਸ ਦਿੱਤੀ। ਚਾਚੀ ਨੇ ਗੱਲ ਸੁਣਦਿਆਂ ਨਾਲ-ਨਾਲ ਹੁੰਗਾਰਾ ਭਰਦਿਆਂ ਕਿਹਾ, ਦੇਖ ਲੈ ਬੜੇ ਘਰਾਂ ਦੀਆਂ ਗੱਲਾਂ, ਬਾਪੂ ਜੈਲਦਾਰ ਕਹਾਉਂਦਾ, ਧੀ ਇਹ ਚੱਜ ਕਰਦੀ ਐ। ਬੰਤੂ ਦੇ ਫਿਰ ਚੇਤਾਵਨੀ ਕਰਨ ਤੇ ਕਿਰਪਾਲੋ ਨੇ ਉਸ ਨੂੰ ਨਿਸ਼ਚਿੰਤ ਰਹਿਣ ਲਈ ਕਿਹਾ। ਬੰਤੂ ਦੇ ਜਾਣ ਮਗਰੋਂ ਕਿਰਪਾਲੋ ਦੇ ਦਿਲ ਨੂੰ ਧੁਖ-ਧੁਖੀ ਜਿਹੀ ਲੱਗ ਗਈ। ਚਾਚਾ ਡੋਡਿਆਂ ਦੀ ਚਾਹ ਨਾਲ ਅਫੀਮ ਦਾ ਮਾਵਾ ਚਾੜ੍ਹ ਕੇ ਬਾਹਰ ਚੌਂਤਰੇ ਉੱਤੇ ਉਂਘਣ ਲੱਗ ਪਿਆ। ਕੋਈ ਨਾ ਕੋਈ ਬੰਦਾ ਜਦੋਂ ਵੀ ਉਹ ਚਾਚਾ ਸੁੱਤਾ ਹੁੰਦਾ ਤਾਂ ਉਹਦੇ ਕੋਲ ਆ ਜਾਂਦਾ ਸੀ। ਤਾਂ ਉਹ ਕੀਆ ਕਿ ਚਾਚੇ ਦੇ ਸੌਣ ਤੋਂ ਮਗਰੋਂ ਉਹ ਆਪਣੀਆਂ ਦਿਲ ਦੀਆਂ ਗੱਲਾਂ ਦੂਜਿਆਂ ਨਾਲ ਕਰ ਲੈਂਦੀ ਤੇ ਦੂਜਿਆਂ ਦੇ ਦਿਲ ਦੀਆਂ ਗੱਲਾਂ ਉਹ ਸੁਣ ਲੈਂਦੀ ਸੀ। ਪਤਾ ਨਹੀਂ ਉਹਦੇ ਵਿੱਚ ਕਿਹੜੀ ਇਹੋ ਜਿਹੀ ਖਿੱਚ ਸੀ ਕਿ ਉਸਨੇ ਸਾਰੇ ਗੱਭਰੂ ਮੋਏ ਹੋਏ ਸਨ ਤੇ ਉਸਨੇ ਲੱਖ ਯਤਨ ਕਰਕੇ ਵੀ ਜਿਹੜੀ ਉਹ ਗੱਲ ਸੁਣੀ ਸੀਗੀ ਆਪਣੇ ਢਿੱਡ ਵਿੱਚ ਨਾ ਲੁਕਾ ਸਕੀ ਤੇ ਇਹ ਗੱਲ ਉਸ ਤੋਂ ਖਿੱਲਰ ਗਈ। ਫਲਸਰੂਪ ਪਿੰਡ ਦੇ ਹਰ ਤਰ੍ਹਾਂ ਦੇ ਲੋਕਾਂ ਦੇ ਵਿੱਚ ਖਿਚੜੀ ਪੱਕਣ ਲੱਗ ਪਈ। ਮੁਸ਼ਕੇ ਹੋਏ ਗੱਭਰੂ, ਪੱਕੀ ਉਮਰ ਵਾਲੇ ਤੇ ਬੁੱਢੇ ਠੇਰੇ ਸਭ ਆਪਣੇ ਆਪਣੇ ਸੁਭਾਅ ਅਨੁਸਾਰ ਟਿੱਪਣੀਆਂ ਕਰਨ ਲੱਗੇ। ਬੁੱਢੀਆਂ ਠੇਰੀਆਂ ਸਿਰ ਜੋੜ-ਜੋੜ ਕੇ ਘੁਰ-ਘੁਰ ਕਰਦੀਆਂ ਤੇ ਕਹਿੰਦੀਆਂ ਕਿ ਇਹੋ ਜਿਹੀ ਧੀ ਦਾ ਜੰਮਦਾ ਹੀ ਮਰ ਜਾਣਾ ਚੰਗਾ ਹੁੰਦਾ ਹੈ। ਭਾਵੇਂ ਇਹ ਗੱਲ ਕਰਦਿਆਂ ਲੋਕ ਆਪੋ ਵਿੱਚ ਕਈ ਤਰ੍ਹਾਂ ਦੀਆਂ ਹੋਰ ਗੱਲਾਂ ਬਣਾਉਂਦੇ ਸਨ, ਪਰ ਇੱਕ ਗੱਲ ਉੱਤੇ ਸਾਰੇ ਇੱਕ ਮਤ ਸਨ ਕਿ ਪਿੰਡ ਵਿੱਚ ਇੱਕ ਦੀ ਇੱਜ਼ਤ ਸਾਰਿਆਂ ਦੀ ਇੱਜ਼ਤ ਹੁੰਦੀ ਹੈ। ਇਸ ਲਈ ਹਰ ਕੋਈ ਗੱਲ ਨੂੰ ਸਿਰਫ ਆਪਣੇ ਤੱਕ ਹੀ ਰੱਖਣ ਲਈ ਹਰ ਕਿਸੇ ਨੂੰ ਜ਼ੋਰ ਦੇ ਕੇ ਆਪਣਾ ਫਰਜ਼ ਸਮਝਦਾ ਸੀ। ਹੌਲੀ-ਹੌਲੀ ਇਹ ਗੱਲ ਨੰਦੀ ਸਮਰਾਲੋ ਤੱਕ ਪਹੁੰਚ ਗਈ। ਉਹ ਜੈਲਦਾਰਾਂ ਦੀ ਸ਼ਰੀਕਣੀ ਸੀ, ਜੋ ਪਹਿਲਾਂ ਕਿਸੇ ਹੋਰ ਥਾਂ ਵਿਆਹੀ ਹੋਈ ਸੀ, ਪਰ ਕਿਸੇ ਗੱਲੋਂ ਛੁੱਟੜ ਹੋ ਕੇ ਬਾਰਾਂ ਵਰ੍ਹੇ ਪੇਕਿਆਂ ਦੇ ਬੈਠਣ ਮਗਰੋਂ ਅਖੀਰ ਬੁੱਢੇ ਪੈਨਸ਼ਨੀਏ ਜੈਲਦਾਰ ਦੇ ਚਾਚੇ ਦੇ ਪੁੱਤਰ ਚੇਤ ਸਿੰਘ ਜਮਾਂਦਾਰ ਨਾਲ ਵਿਆਹ ਕੇ ਆ ਗਈ ਸੀ।
ਹੁਣ ਤਾਂ ਆਈ ਨੂੰ ਵੀਹ ਵਰ੍ਹੇ ਹੋ ਗਏ ਸਨ, ਪਰ ਅਜੇ ਵੀ ਸ਼ਰੀਕੇ ਨਾਲ, ਜਮਾਂਦਾਰ ਦੇ ਘਰ ਦੀ ਨੰਦੀ ਦੇ ਆਉਣ ਨਾਲ ਉਸ ਨੂੰ ਆਪਣੇ ਵਰਗੀ ਉੱਚੀ ਗਿਣਨ ਦੀ ਥਾਂ ਉਸ ਦੇ ਪਤੀ ਨੂੰ ਵੀ ਨੰਦੀ ਵਾਂਗ ਨੀਵਾਂ ਹੀ ਮੰਨਿਆ ਜਾਂਦਾ ਸੀ। ਵੀਹ ਵਰ੍ਹਿਆਂ ਦੀ ਖੁਆਰੀ ਤੇ ਚੋਭਾਂ ਨਾਲ ਨੰਦੀ ਦਾ ਦਿਲ ਅੱਕਿਆ ਪਿਆ ਸੀ। ਜਦੋਂ ਕੋਈ ਛੇੜ ਛਿੜ ਜਾਂਦੀ ਤਾਂ ਨੰਦੀ ਦਿਲ ਦਾ ਗੁਬਾਰ ਕੱਢਣ ਲਈ ਬਾਹਾਂ ਉਲਾਰ ਉਲਾਰ ਕੇ ਛੇੜਾਂ ਛੇੜਨ ਵਾਲਿਆਂ ਦਾ ਅੱਗਾ ਪਿੱਛਾ ਪੁਣਦੀ, ਜਿਸ ਨਾਲ ਸਾਰਾ ਸ਼ਰੀਕਾ ਥਰ-ਥਰ ਕੰਬਣ ਲੱਗ ਪੈਂਦਾ ਸੀ। ਇਸ ਵਾਰ ਨੰਦੀ ਨੂੰ ਜਾਪਿਆ ਕਿ ਉਸਦੇ ਹੱਥ ਚੰਗਾ ਹਥਿਆਰ ਆ ਗਿਆ ਹੈ, ਜਿਸ ਨਾਲ ਉਹ ਬੜੇ ਨੱਕ ਵਾਲਿਆਂ ਦਾ ਨੱਕ ਭੰਨ ਸਕਦੀ ਹੈ। ਉਹ ਇਸ ਹਥਿਆਰ ਨੂੰ ਵਰਤਣ ਵਿੱਚ ਕਾਹਲੀ ਵੀ ਨਹੀਂ ਸੀ ਕਰਨਾ ਚਾਹੁੰਦੀ। ਅਗਲੇ ਦਿਨ ਉਹ ਕੋਈ ਸੌਦਾ ਲੈਣ ਦੇ ਬਹਾਨੇ ਬਿਰਜੂ ਬਾਹਮਣ ਦੀ ਹੱਟੀ ਉੱਤੇ ਗਈ। ਉਹ ਕੇਵਲ ਜਮਾਂਦਾਰ ਚੇਤ ਸਿੰਘ ਦਾ ਹੀ ਨਹੀਂ, ਸਗੋਂ ਨੰਦੀ ਸਮਰਾਲੋ ਦਾ ਵੀ ਮੁਲਾਜ਼ੇਦਾਰ ਸੀ। ਬਿਰਜੂ ਬਾਹਮਣ ਮਹਾਂਵੀਰ ਦਾ ਪੂਜਕ, ਗਾਇਤਰੀ ਦਾ ਪਾਠੀ, ਪਰ ਨਾਲ ਹੀ ਵਾਰਿਸ ਦੀ ਹੀਰ ਤੇ ਆਸ਼ਕਾਂ ਦੇ ਕਿੱਸੇ ਬੜੀ ਲਟਕ ਨਾਲ ਗਾਉਂਦਾ ਸੀ। ਨੰਦੀ ਦੀ ਗੱਲ ਸੁਣ ਕੇ ਉਸਨੇ ਬੜੇ ਪ੍ਰੇਮ ਨਾਲ ਕਿਹਾ ਕਿ ਉਹ ਰੌਲਾ ਨਾ ਪਾਵੇ, ਧੀ ਭੈਣ ਤਾਂ ਸਭ ਦੀ ਸਾਂਝੀ ਹੁੰਦੀ ਹੈ। ਕੀ ਹੋ ਗਿਆ ਜੇ ਐਵੇਂ ਕਿਤੇ ਨਿਆਣੇ ਹੱਸ ਕੇ ਬੋਲ ਪਏ ਤਾਂ? ਨੰਦੋ ਨੇ ਅੰਗੂਠਾ ਦਿਖਾਉਂਦਿਆਂ ਤੇ ਮੁੱਕੀ ਨੂੰ ਹਵਾ ਵਿੱਚ ਹਿਲਾਉਂਦਿਆਂ ਕਿਹਾ, ਇੱਕ ਵਾਰੀ ਤਾਂ ਉਹ ਦਾਨੀ ਦਾ ਚੁੰਡਾ ਹਿਲਾ ਕੇ ਛੱਡੂੰਗੀ, ਬਣੀ ਫਿਰਦੀ ਏ ਰਕਾਨ ਦਾਨੀ ਦੁਆਰਕਾ। ਇਹ ਸ਼ਬਦ ਨੰਦੋ ਨੇ ਜੈਲਦਾਰ ਦੀ ਘਰਵਾਲੀ ਆਪਣੀ ਸ਼ਰੀਕਣੀ ਹਰਕੌਰ ਬੇਬੇ ਬਾਰੇ ਕਹੇ ਸੀ। ਬਿਰਜੂ ਬ੍ਰਾਹਮਣ ਨੇ ਉਸ ਦਾ ਮਿੰਨਤਦਾਰ ਹੋ ਕੇ ਕਿਹਾ ਕਿ ਉਹ ਅਜਿਹਾ ਕਰਕੇ ਕੁੜੀ ਦੀ ਬਦਨਾਮੀ ਨਾ ਕਰੇ। ਨੰਦੋ ਨੇ ਅੱਧੇ ਕੁ ਦਿਲ ਨਾਲ ਉਸ ਨੂੰ ਅਜਿਹਾ ਨਾ ਕਰਨ ਦਾ ਇਕਰਾਰ ਕੀਤਾ। ਨੰਦੋ ਸਮਰਾਲੋ ਦੇ ਮਨ ਵਿੱਚ ਕਈ ਵਾਰੀ ਗੁਬਾਰ ਉੱਠਿਆ ਕਿ ਇੱਕ ਵਾਰੀ ਤਾਂ ਉਹ ਚੌਰਾਹੇ ਵਿੱਚ ਭਾਂਡਾ ਭੰਨ ਕੇ ਜੈਲਦਾਰ ਦਾ ਭਾਰ ਹਲਕਾ ਕਰ ਦਵੇ, ਪਰ ਫਿਰ ਵੀ ਉਸ ਦਾ ਅੰਦਰਲਾ ਕੁੜੀ ਦਾ ਅੱਗਾ ਮਾਰਨ ਤੋਂ ਰੋਕ ਦਿੰਦਾ ਸੀ। ਉਂਝ ਹਰ ਕੋਈ ਜੈਲਦਾਰਨੀ ਨਾਲ ਦੋ ਗੱਲਾਂ ਜ਼ਰੂਰ ਕਰਨਾ ਚਾਹੁੰਦੀ ਸੀਗੀ। ਇੱਕ ਦਿਨ ਉਹ ਘੱਗਰਾ ਪਾ ਕੇ ਜੈਲਦਾਰਨੀ ਵੱਲ ਚਲੀ ਗਈ ਤੇ ਉਸ ਦੁਆਰਾ ਹਰਕੌਰ ਨੂੰ ਪੀੜ੍ਹੀ ਉੱਤੇ ਬੈਠਣ ਲਈ ਕਿਹਾ ਤੇ ਉਸਨੇ ਅਸ਼ੀਸ਼ਾ ਦਿੰਦਿਆਂ ਉਸ ਨੂੰ ਪੀੜ੍ਹੀ ਤੇ ਬੈਠ ਗਈ। ਪੀੜ੍ਹੀ ਉੱਤੇ ਬੈਠਦਿਆਂ ਹੀ ਉਸਨੇ ਆਲਾ ਦੁਆਲਾ ਦੇਖ ਕੇ ਉਸ ਨਾਲ ਗੱਲਾਂ ਕਰਨ ਤੋਂ ਪਹਿਲਾਂ ਉਸ ਨੂੰ ਗੁੱਸਾ ਨਾ ਕਰਨ ਲਈ ਕਿਹਾ। ਭਾਵੇਂ ਉਹ ਹਰਕੌਰ ਦੇ ਗੁੱਸੇ ਦਾ ਟਾਕਰਾ ਕਰਨ ਲਈ ਤਿਆਰ ਹੋ ਕੇ ਆਈ ਸੀ। ਉਸ ਦੇ ਮੂੰਹੋਂ ਗੱਲ ਸੁਣ ਕੇ ਹਰਕੌਰ ਨੇ ਆਪਣੇ ਸਿਰੋਂ ਦੁਪੱਟਾ ਲਾਹ ਕੇ ਉਸਦੇ ਪੈਰਾਂ ਉੱਤੇ ਰੱਖਦਿਆਂ ਕਿਹਾ ਕਿ ਉਸ ਦੀ ਇੱਜ਼ਤ ਉਸਦੇ ਪੈਰਾਂ ਵਿੱਚ ਹੈ, ਇਸ ਗੱਲ ਦਾ ਪਿੰਡ ਵਿੱਚ ਰੌਲਾ ਨਾ ਪਵੇ। ਨੰਦੋ ਸਮਰਾਲੋ ਦੀਆਂ ਅੱਖਾਂ ਭਰ ਆਈਆਂ।
ਤੇ ਉਸਨੇ ਇਕਰਾਰ ਕੀਤਾ ਕਿ ਉਹ ਕਿਸੇ ਨਾਲ ਵੀ ਗੱਲ ਨਹੀਂ ਕਰੇਗੀ, ਇਸ ਕਰਕੇ ਹੀ ਉਹ ਉਸਦੇ ਕੋਲ ਆਈ ਹੈ। ਹਰਕੌਰ ਨੇ ਕਿਹਾ ਕਿ ਉਹ ਉਸਦੇ ਭਾਵੇਂ ਸੌ ਛਿੱਤਰ ਮਾਰ ਲਵੇ, ਪਰ ਮਰਦਾਂ ਤੱਕ ਗੱਲ ਨਾ ਪਹੁੰਚੇ। ਉਸਨੇ ਮੰਨਿਆ ਕਿ ਉਹ ਮੈਂ ਤੇਰੇ ਨਾਲ ਬਹੁਤ ਵਧੀਕੀਆਂ ਕੀਤੀਆਂ ਹਨ, ਪਰ ਨੰਦ ਕੌਰ ਨੇ ਉਸ ਨੂੰ ਕਿਹਾ ਕਿ ਮੈਨੂੰ ਤੁਸੀਂ ਆਪਣੀ ਹੀ ਜਾਣੋ, ਮੇਰਾ ਉਹਨਾਂ ਗੱਲਾਂ ਬਾਰੇ ਕੋਈ ਗੁੱਸਾ ਗਿਲਾ ਨਹੀਂ ਹੈ। ਇਹ ਕਹਿੰਦਿਆਂ ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿਣ ਲੱਗ ਪਏ। ਲੱਖ ਗੁੱਸਿਆਂ ਦੇ ਹੁੰਦਿਆਂ ਵੀ ਨੰਦੋ ਨੇ ਕਦੇ ਵੀ ਹਰਕੌਰ ਨਾਲ ਵਿਸ਼ਵਾਸਘਾਤ ਨਾ ਕੀਤਾ। ਵਿੱਚੋਂ ਵਿੱਚ ਸੁਲਗ ਦੀ ਗੱਲ ਭਾਵੇਂ ਸਾਰੇ ਪਿੰਡ ਵਿੱਚ ਫੈਲ ਚੁੱਕੀ ਸੀ, ਪਰ ਕਿਸੇ ਨੇ ਵੀ ਧੁਖਦੀ ਨੂੰ ਹਵਾ ਦੇਣ ਦਾ ਯਤਨ ਨਾ ਕੀਤਾ। ਹਰ ਕਿਸੇ ਨੇ ਲੱਗਦੀ ਵਾਹ ਇਹ ਭੇਤ ਆਪਣੇ ਕੋਲ ਹੀ ਸੰਭਾਲਿਆ ਹੋਇਆ ਸੀ। ਧੰਨਵਾਦ ਜੀ।